Welcome to R M collection Malerkotla. ਸਭ ਤੋਂ ਪਹਿਲਾਂ ਤਾਂ ਸਾਰੀਆਂ ਉਹਨਾਂ ਭੈਣਾਂ ਨੂੰ ਸੋਰੀ ਜਿਨ੍ਹਾਂ ਨੇ ਕੋਡ ਸੈੱਟ ਲੈਣੇ ਸੀ, ਸਟੋਰ ਦੇ ਉੱਪਰ ਆਈਆਂ ਪਰ ਉਹਨਾਂ ਨੂੰ ਨਹੀਂ ਮਿਲੇ, ਕਿਉਂਕਿ ਆਪਣੇ ਕੋਲ ਵੈਰਾਈਟੀ ਬਹੁਤ ਹੀ ਛੇਤੀ ਖਤਮ ਹੋ ਚੁੱਕੀ ਸੀ। ਪਰ ਹੁਣ ਆਪਣੇ ਕੋਲ ਪੂਰਾ ਫੁੱਲ ਸਟਾਕ ਆ ਚੁੱਕਿਆ, ਹਰ ਤਰ੍ਹਾਂ ਦੇ ਆਪਾਂ ਨੂੰ ਕੋਡ ਸੈੱਟ ਇਸ ਟਾਈਮ ਅਵੇਲੇਬਲ ਮਿਲ ਜਾਣਗੇ। ਕੋਡ ਸੈੱਟ ਤੋਂ ਇਲਾਵਾ ਆਪਣੇ ਕੋਲ ਸ਼ਾਰਟ ਕੁੜਤੀ ਵੀ ਆਈ ਆ, ਚੈੱਕ ਕਰੋ ਤੁਸੀਂ ਪੀਸ। ਸ਼ਾਰਟ ਕੁੜਤੀ ਦੇ ਵਿੱਚ ਇਸ ਵਾਰ ਡਿਜ਼ਾਈਨਿੰਗ ਸਾਰੀ ਨਿਊ ਆਈ ਆ, ਪਹਿਲਾਂ ਵਾਲੇ ਵੀ ਇੱਕ ਦੋ ਡਿਜ਼ਾਈਨ ਰਿਪੀਟ ਹੋਏ ਨੇ। ਸਾਰੇ ਪੂਰੇ ਵਧੀਆ ਵਰਕ ਵਾਲੇ ਪੀਸ ਹੋਣਗੇ। ਕਲਰ ਇਸ ਦੇ ਵਿੱਚ ਬਹੁਤ ਪਿਆਰੇ ਪਿਆਰੇ ਆਪਾਂ ਨੂੰ ਮਿਲ ਜਾਣਗੇ। ਪ੍ਰਾਈਸ ਉਹੀ ਹੋਵੇਗਾ ਪਹਿਲਾਂ ਵਾਲਾ, ਸਿਰਫ ਤਿੰਨ ਸੌ ਪੰਜਾਹ ਰੁਪਏ। ਸਭ ਤੋਂ ਪਹਿਲਾਂ ਇਹ ਵਾਲਾ ਆਰਟੀਕਲ ਆ ਜਾਏਗਾ। ਇਸ ਆਰਟੀਕਲ ਦੇ ਵਿੱਚ ਵੀ ਆਪਾਂ ਨੂੰ ਤਿੰਨ ਚਾਰ ਬਹੁਤ ਹੀ ਪਿਆਰੇ ਪਿਆਰੇ ਕਲਰ ਮਿਲ ਜਾਣਗੇ। ਜਿੱਦਾਂ ਇਹ ਵਾਲਾ ਕਲਰ ਚੈੱਕ ਕਰੋ ਤੁਸੀਂ। ਉਸ ਤੋਂ ਬਾਅਦ ਇਹਦਾ ਨੈਕਸਟ ਕਲਰ, ਇਹ ਕਲਰ ਦੇਖੋ। ਕਢਾਈ ਇਹਨਾਂ ਦੇ ਉੱਪਰ ਬਹੁਤ ਵਧੀਆ ਹੋਈ ਆ, ਉੱਠ ਰਹੀ ਹੈ ਕਢਾਈ ਪੂਰੀ। ਸਾਈਜ਼ ਇਹਨਾਂ ਦੇ ਵਿੱਚ ਮਿਲ ਜਾਊਗਾ ਆਪਾਂ ਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਪ੍ਰਾਈਸ ਹੋਏਗਾ ਸਿਰਫ ਤਿੰਨ ਸੌ ਪੰਜਾਹ ਰੁਪਏ, ਉਹੀ ਪਹਿਲਾਂ ਵਾਲਾ ਪ੍ਰਾਈਸ। ਉਸ ਤੋਂ ਬਾਅਦ ਇੱਕ ਇਹ ਹੋਰ ਨਵਾਂ ਡਿਜ਼ਾਈਨ ਐਡ ਹੋਇਆ ਇਹਦੇ ਵਿੱਚ, ਇਹ ਵੀ ਉਹੀ ਪ੍ਰਾਈਸ ਦੇ ਵਿੱਚ ਆਵੇਗਾ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ। ਇਹ ਹੋਣਗੇ ਵਰਕ ਵਾਲੇ ਪੀਸ ਤੇ ਇਸ ਤੋਂ ਇਲਾਵਾ ਹੋਰ ਕੁਝ ਡਿਫਰੈਂਟ ਆਈਟਮ ਆਈਆਂ ਨੇ, ਉਹ ਵੀ ਤੁਸੀਂ ਚੈੱਕ ਕਰੋ ਇੱਕ ਵਾਰ। ਇਸ ਤਰ੍ਹਾਂ ਦੇ ਨਵੇਂ ਆਰਟੀਕਲ ਹੋਣਗੇ, ਇਹਨਾਂ ਦਾ ਵੀ ਪ੍ਰਾਈਸ ਉਹੀ ਹੋਵੇਗਾ, ਸਾਈਜ਼ ਹੋਵੇਗਾ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਇਸ ਦੇ ਵਿੱਚ ਦੋ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ। ਸਾਰੀ ਕਾਟਨ ਰਿਓਨ ਦੀ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਫੈਬਰਿਕ ਹੋਵੇਗੀ। ਉਸ ਤੋਂ ਬਾਅਦ ਇਹ ਪਹਿਲਾਂ ਵਾਲਾ ਡਿਜ਼ਾਈਨ ਇੱਕ ਰਿਪੀਟ ਹੋਇਆ, ਇਸ ਦੇ ਵਿੱਚ ਇੱਕ ਮਸਟਰਡ ਕਲਰ ਆ ਜਾਏਗਾ, ਇੱਕ ਇਹ ਨਿਊ ਕਲਰ ਆਇਆ ਇਸ ਦੇ ਵਿੱਚ। ਇਹਦੇ ਵਿੱਚ ਵੀ ਪ੍ਰਾਈਸ ਉਹੀ ਸਾਢੇ ਤਿੰਨ ਸੌ ਰੁਪਏ, ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਉਸ ਤੋਂ ਬਾਅਦ ਇੱਕ ਮਿੱਡੀ ਦਾ ਬਹੁਤ ਹੀ ਪਿਆਰਾ ਨਵਾਂ ਆਰਟੀਕਲ ਆਇਆ। ਸਭ ਤੋਂ ਪਹਿਲਾਂ ਇਹਦਾ ਵਰਕ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਸ ਦੇ ਉੱਪਰ ਕਢਾਈ ਹੋਈ ਹੋਈ ਆ ਤੇ ਸਾਈਜ਼ ਇਹਦੇ ਵਿੱਚ ਹੋਵੇਗਾ ਸਾਰਾ ਫ੍ਰੀ ਸਾਈਜ਼। ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਪ੍ਰੀਮੀਅਮ ਹੈ। ਇਹਦੇ ਵਿੱਚ ਵੀ ਤੁਸੀਂ ਕਲਰ ਚੈੱਕ ਕਰਦੇ ਹੋ, ਬਹੁਤ ਹੀ ਪਿਆਰੇ ਪਿਆਰੇ ਕਲਰ ਮਿਲ ਜਾਣਗੇ ਇਹਦੇ ਵਿੱਚ। ਪਿੰਕ ਕਲਰ ਆ ਜਾਏਗਾ, ਪੀਚ ਸ਼ੇਡ, ਕਾਫੀ, ਬਲੈਕ, ਬਾਕੀ ਹੋਰ ਇਦਾਂ ਦੇ ਡਸਟੀ ਕਲਰ ਆ ਜਾਣਗੇ ਇੱਕ ਦੋ। ਇਸ ਦਾ ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ, ਫ੍ਰੀ ਸਾਈਜ਼ ਵਾਲਾ ਆਰਟੀਕਲ ਆ। ਉਸ ਤੋਂ ਬਾਅਦ ਆਪਾਂ ਆਉਣੇ ਆ ਕੋਡ ਸੈੱਟ ਵੱਲ ਨੂੰ। ਕੋਡ ਸੈੱਟ ਦੇ ਵਿੱਚ ਆਪਾਂ ਸਟਾਰਟਿੰਗ ਕਰਨ ਲੱਗੇ ਆ ਪੰਜ ਸੌ ਰੁਪਏ ਵਾਲੇ ਫਸਟ ਆਰਟੀਕਲ ਤੋਂ।
ਆਲ ਓਵਰ ਪ੍ਰਿੰਟ ਵਾਲਾ ਪੀਸ ਹੋਏਗਾ, ਬੈਕ ਦੇ ਉੱਪਰ ਵੀ, ਫਰੰਟ ਦੇ ਉੱਪਰ ਵੀ ਔਰ ਕਾਲਰ ਦੇ ਉੱਪਰ ਵੀ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਰੁਪਏ। ਫੈਬਰਿਕ ਇਹਦੀ ਬਹੁਤ ਵਧੀਆ, ਸਾਰੀ ਕਾਟਨ ਰਿਓਨ ਦੀ ਫੈਬਰਿਕ ਹੋਏਗੀ। ਬਾਕੀ ਇਹਦਾ ਪਲਾਜ਼ੋ ਆ, ਇਹਦੇ ਵੀ ਨੀਚੇ ਵਰਕ ਹੋਵੇਗਾ, ਬੈਕ ਸਾਈਡ ਔਰ ਫਰੰਟ ਸਾਈਡ ਦੋਨੋਂ ਸਾਈਡ ਤੇ। ਪਜਾਮੇ ਦੇ ਵਿੱਚ ਮਿਆਨੀ ਹੋਏਗੀ, ਸਾਈਜ਼ ਦਾ ਆਪਾਂ ਨੂੰ ਕੋਈ ਵੀ ਇਸ਼ੂ ਨਹੀਂ ਹੈਗਾ ਇਹਦੇ। ਇਹਦਾ ਫ੍ਰੀ ਸਾਈਜ਼ ਦੇ ਵਿੱਚ ਆਰਟੀਕਲ ਹੈ ਸਾਰਾ, ਇੱਕੋ ਇਹਦੇ ਵਿੱਚ ਕਲਰ ਹੈ, ਇੱਕੋ ਪ੍ਰਿੰਟ ਆ। ਪ੍ਰਾਈਸ ਹੈ ਪੰਜ ਸੌ ਰੁਪਏ। ਉਸ ਤੋਂ ਬਾਅਦ ਆ ਜਾਏਗਾ ਸੇਮ ਪ੍ਰਾਈਸ ਰੇਂਜ ਪੰਜ ਸੌ ਦੇ ਵਿੱਚ ਇਹ ਵਾਲਾ ਆਰਟੀਕਲ ਹੈ। ਇਹਦੇ ਵਿੱਚ ਆਪਾਂ ਨੂੰ ਸਾਈਜ਼ ਮਿਲ ਜੂਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਇਹਦੇ ਵਿੱਚ ਆਪਾਂ ਨੂੰ ਪ੍ਰਿੰਟ ਮਿਲ ਜਾਣਗੇ ਸੱਤ ਅੱਠ ਬਹੁਤ ਹੀ ਸੋਹਣੇ ਸੋਹਣੇ, ਨਾਲ ਹੋਵੇਗਾ ਇਹਨਾਂ ਦੇ ਡੋਰੀ। ਫਿਟਿੰਗ ਦੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਆਪਾਂ ਨੂੰ ਅਲੱਗ ਤੋਂ ਕੋਈ ਸਿਲਾਈ ਲਗਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਜ਼ਰੂਰਤ ਨਹੀਂ। ਫਿਟਿੰਗ ਇਹਦੀ ਆਪਣੇ ਆਪ ਹੀ ਬਹੁਤ ਵਧੀਆ ਬਣ ਜੂਗੀ। ਇਹਦੇ ਵਿੱਚ ਕਲਰ ਚੈੱਕ ਕਰੋ ਨੇੜੇ ਤੋਂ ਆ ਕੇ ਇੱਕ ਵਾਰ। ਇਹ ਵਾਲਾ ਪ੍ਰਿੰਟ ਆ ਜਾਏਗਾ, ਉਸ ਤੋਂ ਬਾਅਦ ਇਦਾਂ ਦਾ ਇਹ ਵਾਲਾ ਪ੍ਰਿੰਟ ਆ ਜਾਏਗਾ, ਇਹ ਵਾਲਾ ਆ ਜਾਏਗਾ ਪ੍ਰਿੰਟ। ਬਹੁਤ ਹੀ ਪਿਆਰੇ ਪਿਆਰੇ ਇਹਦੇ ਵਿੱਚ ਪ੍ਰਿੰਟ ਨੇ। ਇਹ ਕਲਰ, ਇੱਕ ਇਹ ਵਾਲਾ ਕਲਰ ਤੇ ਲਾਸਟ ਤੇ ਬਲੂ ਵਾਲਾ। ਬਹੁਤ ਹੀ ਵਧੀਆ ਵਧੀਆ ਪ੍ਰਿੰਟ ਨੇ। ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਇੱਕ ਵਾਰ ਮੈਸੇਜ ਕਰੋ, ਤੁਹਾਨੂੰ ਪੂਰੇ ਫੁੱਲ ਪੀਸ ਦੀ ਫੋਟੋ ਕਲਿੱਕ ਕਰਕੇ ਭੇਜ ਦਾਂਗੇ। ਇਦਾਂ ਪੈਕਿੰਗ ਦੇ ਵਿੱਚ ਪੂਰਾ ਪੀਸ ਨਹੀਂ ਆਉਂਦਾ, ਵੀਡੀਓ ਬਹੁਤ ਲੰਬੀ ਬਣ ਜਾਣੀ, ਇਸ ਲਈ ਆਪਾਂ ਵੀਡੀਓ ਨੂੰ ਛੋਟੀ ਤੋਂ ਛੋਟੀ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਸੇਮ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨਿਊ ਪ੍ਰਿੰਟ ਆਏ ਨੇ। ਇਹਨਾਂ ਦੇ ਕਮੀਜ਼ ਹੋਣਗੇ ਨੀਚੇ ਚਾਕਾਂ ਵਾਲੇ, ਉਹ ਸੀ ਨੀਚੋਂ ਬੰਦ ਵਾਲੇ। ਇਹਨਾਂ ਦੇ ਵਿੱਚ ਸਾਈਜ਼ ਮਿਲ ਜੂਗਾ ਆਪਾਂ ਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਬਹੁਤ ਹੀ ਵਧੀਆ ਵਧੀਆ ਪ੍ਰਿੰਟ ਨੇ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ ਇਹਦੇ ਵਿੱਚ। ਇਹਨਾਂ ਦਾ ਪ੍ਰਾਈਸ ਹੋਏਗਾ ਉਹੀ ਪੰਜ ਸੌ ਰੁਪਏ। ਇੱਕ ਇਦਾਂ ਦਾ ਇਹ ਵਾਲਾ ਪ੍ਰਿੰਟ ਆ ਜੂਗਾ ਇਹਦੇ ਵਿੱਚ, ਇਹ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਕਲਰ ਬਹੁਤ ਪਿਆਰੇ ਨੇ ਸਾਰੇ ਇਹਦੇ ਵਿੱਚ। ਇਹ ਪ੍ਰਿੰਟ ਆ ਜੂਗਾ, ਉਸ ਤੋਂ ਬਾਅਦ ਇੱਕ ਇਹ ਵਾਲਾ ਪ੍ਰਿੰਟ ਆ ਜੂਗਾ, ਇੱਕ ਇਹ ਵਾਲਾ ਆ ਜੂਗਾ। ਯੈਲੋ ਕਲਰ ਬਹੁਤ ਪਿਆਰਾ ਕਲਰ ਹੈ। ਇਹਨਾਂ ਦਾ ਪ੍ਰਾਈਸ ਹੈ ਪੰਜ ਸੌ ਰੁਪਏ। ਸਾਈਜ਼ ਇਹਦੇ ਵਿੱਚ ਮਿਲ ਜੂ ਆਪਾਂ ਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਉਸ ਤੋਂ ਬਾਅਦ ਹੋਰ ਵਧੀਆ ਰੇਂਜ ਵੱਲ ਨੂੰ ਜਾਵਾਂਗੇ ਤਾਂ ਫਿਰ ਇਸ ਤਰ੍ਹਾਂ ਦੀ ਇਹ ਵੈਰਾਈਟੀ ਮਿਲੂਗੀ ਆਪਾਂ ਨੂੰ। ਇਹਨਾਂ ਦੀ ਪ੍ਰਿੰਟਿੰਗ ਵੀ ਪ੍ਰੀਮੀਅਮ ਹੋਏਗੀ ਇਹਨਾਂ ਨਾਲੋਂ ਔਰ ਫੈਬਰਿਕ ਦੀ ਕੁਆਲਿਟੀ ਵੀ ਪ੍ਰੀਮੀਅਮ ਹੋਏਗੀ। ਸਾਈਜ਼ ਇਹਨਾਂ ਦੇ ਵਿੱਚ ਮਿਲ ਜੂਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਪ੍ਰਾਈਸ ਇਹਨਾਂ ਦਾ ਹੋਏਗਾ ਛੇ ਸੌ ਰੁਪਏ। ਇਸ ਦੇ ਵਿੱਚ ਆਪਾਂ ਨੂੰ ਦੋ ਡਿਜ਼ਾਈਨ ਮਿਲਣਗੇ, ਇਹ ਸੌਰੀ ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਮਿਲਣਗੇ। ਇੱਕ ਇਹ ਵਾਲਾ ਕਲਰ ਆ ਜਾਊਗਾ, ਇਹ ਡਬਲ ਐਕਸਲ ਦਾ ਸਾਈਜ਼ ਆ, ਪੂਰੇ ਪ੍ਰੋਪਰ ਸਾਈਜ਼ ਹੋਣਗੇ ਇਹ ਵਾਲੇ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ। ਉਸ ਤੋਂ ਬਾਅਦ ਫਰੋਕ ਸਟਾਈਲ ਦੇ ਵਿੱਚ ਆ ਜਾਏਗਾ। ਇਹਦੇ ਵਿੱਚ ਵੀ ਆਪਾਂ ਨੂੰ ਇੱਕੋ ਪ੍ਰਿੰਟ ਮਿਲੇਗਾ, ਦੋ ਇਹਦੇ ਵਿੱਚ ਕਲਰ ਮਿਲ ਜਾਣਗੇ। ਇਹਦੀ ਫਰੰਟ ਸਾਈਡ ਤੋਂ ਵੀ ਵਧੀਆ ਫਿਟਿੰਗ ਹੋ ਜਾਊਗੀ ਔਰ ਬੈਕ ਸਾਈਡ ਤੇ ਵੀ ਤਣੀਆਂ ਦਿੱਤੀਆਂ ਹੋਈਆਂ ਨੇ। ਇਹਦੀ ਵੀ ਅਲੱਗ ਤੋਂ ਫਿਟਿੰਗ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਪਜਾਮੇ ਦਾ ਸਾਈਜ਼ ਵੀ ਪੂਰਾ ਪ੍ਰੋਪਰ ਹੋ ਗਿਆ ਇਹਦਾ।
ਇਹਦਾ ਵੀ ਪ੍ਰਾਈਸ ਹੋਏਗਾ ਛੇ ਸੌ ਰੁਪਏ। ਇੱਕ ਇਹਦੇ ਵਿੱਚ ਆ ਜਾਏਗਾ ਬਲੂ ਕਲਰ, ਇੱਕ ਆ ਜਾਏਗਾ ਇਸ ਦੇ ਵਿੱਚ ਬਲੈਕ ਕਲਰ। ਦੋ ਕਲਰ ਇਹਦੇ ਵਿੱਚ ਮਿਲ ਜਾਣਗੇ ਆਪਾਂ ਨੂੰ। ਪ੍ਰਾਈਸ ਹੋਏਗਾ ਛੇ ਸੌ ਰੁਪਏ। ਤੇ ਉਸ ਤੋਂ ਬਾਅਦ ਇੱਕ ਇਹ ਵਾਲਾ ਕੋਡ ਸੈੱਟ ਆਊ, ਨੀਚੇ ਚਾਕਾਂ ਵਾਲਾ। ਗਲੇ ਦੇ ਉੱਪਰ ਇਹਦੇ ਬਹੁਤ ਵਧੀਆ ਇੱਕ ਐਕਸਟਰਾ ਡਿਜ਼ਾਈਨਿੰਗ ਦਿੱਤੀ ਹੋਈ ਆ। ਪ੍ਰਿੰਟ ਇਸ ਦੇ ਵਿੱਚ ਆਪਾਂ ਨੂੰ ਇੱਕ ਮਿਲੂਗਾ, ਕਲਰ ਇਹਦੇ ਵਿੱਚ ਮਿਲ ਜਾਣਗੇ ਦੋ। ਸਭ ਤੋਂ ਪਹਿਲਾਂ ਸਕਿਨ ਕਲਰ ਆ ਜਾਊਗਾ। ਪ੍ਰਿੰਟ ਦੀ ਫਿਨਿਸ਼ਿੰਗ ਵੀ ਬਿਲਕੁਲ ਸਾਰੇ ਪੀਸਾਂ ਨਾਲ ਡਿਫਰੈਂਟ ਹੋਏਗੀ। ਪਜਾਮੇ ਦੇ ਸਾਈਜ਼ ਪੂਰੇ ਪ੍ਰੋਪਰ ਹੋਣਗੇ, ਵਿੱਚ ਮਿਆਨੀ ਹੋਊਗੀ, ਸਾਈਜ਼ ਦਾ ਨੋ ਇਸ਼ੂ। ਇਹਦੇ ਵਿੱਚ ਇੱਕ ਇਹ ਕਲਰ ਆਊਗਾ, ਇੱਕ ਆ ਜਾਊਗਾ ਬਲੂ ਕਲਰ। ਕਲਰ ਦੋਨੋਂ ਬਹੁਤ ਪਿਆਰੇ ਨੇ। ਸਾਈਜ਼ ਮਿਲ ਜੂਗਾ ਇਹਦੇ ਵਿੱਚ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਪ੍ਰਾਈਸ ਹੋਏਗਾ ਛੇ ਸੌ ਰੁਪਏ। ਉਸ ਤੋਂ ਬਾਅਦ ਇੱਕ ਹੋਰ ਇਸ ਤੋਂ ਥੋੜੀ ਵਧੀਆ ਕੁਆਲਿਟੀ ਦੇ ਵਿੱਚ ਇਹ ਵਾਲਾ ਪੀਸ ਚੈੱਕ ਕਰੋ ਤੁਸੀਂ। ਥੋੜੀ ਇਹਨਾਂ ਨਾਲੋਂ ਲੈਂਥ ਵੀ ਜ਼ਿਆਦਾ ਹੋਏਗੀ ਇਹਦੀ ਔਰ ਫਿਨਿਸ਼ਿੰਗ ਦੇਖੋ ਤੁਸੀਂ, ਬਟਨ ਵਗੈਰਾ ਲੱਗੇ ਹੋਏ ਨੇ ਪੂਰੇ ਫੁੱਲ ਸਾਈਜ਼ ਦੇ ਵਿੱਚ। ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਪੂਰੀ ਵਧੀਆ ਹੋਏਗੀ, ਆਲ ਓਵਰ ਪ੍ਰਿੰਟਿੰਗ ਹੋਏਗੀ ਬੈਕ ਸਾਈਡ ਦੇ ਉੱਪਰ ਵੀ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ, ਇੱਕ ਹੋਏਗਾ ਇਹ ਵਾਈਨ ਸ਼ੇਡ। ਇਹਦਾ ਪਲਾਜ਼ੋ ਵੀ ਚੈੱਕ ਕਰੋ, ਪੂਰੇ ਫੁੱਲ ਬਾਟਮ ਦੇ ਵਿੱਚ ਇਹਦਾ ਪਲਾਜ਼ੋ ਹੋਏਗਾ, ਓਪਨ ਬਾਟਮ ਦੇ ਵਿੱਚ। ਪਜਾਮੇ ਦੇ ਸਾਈਜ਼ ਪ੍ਰੋਪਰ ਹੋਣਗੇ ਵਿਦ ਮਿਆਨੀ। ਇੱਕ ਇਹਦੇ ਵਿੱਚ ਮਿਲ ਜਾਏਗਾ ਆਪਾਂ ਨੂੰ ਬਲੂ ਸ਼ੇਡ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਪੰਜਾਹ ਰੁਪਏ। ਬਹੁਤ ਹੀ ਪਿਆਰਾ ਆਰਟੀਕਲ ਹੈ, ਗਰਦਨੀ ਵਾਲਾ ਉੱਪਰੋਂ ਇਹਦਾ ਗਲਾ ਹੋਵੇਗਾ। ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਆਰਟੀਕਲ ਆ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਪੰਜਾਹ ਰੁਪਏ। ਸਾਈਜ਼ ਇਹਦੇ ਵਿੱਚ ਮਿਲ ਜਾਏਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਉਸ ਤੋਂ ਬਾਅਦ ਆ ਜਾਣਗੇ ਲੌਂਗ ਦੇ ਵਿੱਚ ਆਰਟੀਕਲ, ਜਿਨ੍ਹਾਂ ਨੂੰ ਫੁੱਲ ਲੈਂਥ ਪਸੰਦ ਆ, ਇਹ ਉਹਨਾਂ ਲਈ ਤੋਹਫੇ ਨੇ ਇੱਕ ਤਰ੍ਹਾਂ ਦੇ। ਕੁਆਲਿਟੀ ਬਹੁਤ ਹੀ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਹੈ, ਬਹੁਤ ਹੀ ਜ਼ਿਆਦਾ ਸੌਫਟ ਤੇ ਕਲਰ ਵਗੈਰਾ ਪੂਰੇ ਪੱਕੇ ਹੋਣਗੇ ਇਹਨਾਂ ਦੇ। ਪ੍ਰਿੰਟ ਬਹੁਤ ਸ਼ਾਨਦਾਰ ਮਿਲ ਜਾਣਗੇ ਆਪਾਂ ਨੂੰ, ਸਾਰੇ ਨਿਊ ਇਸ ਟਾਈਮ ਕਲਰ ਆਏ ਨੇ ਇਹਦੇ ਵਿੱਚ। ਇਹਨਾਂ ਦਾ ਵੀ ਪ੍ਰਾਈਸ ਹੋਏਗਾ ਛੇ ਸੌ ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਵਧੀਆ ਵਧੀਆ ਕਲਰ ਮਿਲ ਜਾਣਗੇ। ਸਭ ਤੋਂ ਫਸਟ ਦੇ ਵਿੱਚ ਇਹ ਵਾਲਾ ਆ ਜਾਏਗਾ। ਉਸ ਤੋਂ ਬਾਅਦ ਚ ਇਹ ਆਪਣਾ ਰਿਪੀਟ ਵਾਲਾ, ਇਹ ਜਿਹੜਾ ਹਰ ਵਾਰ ਰਿਪੀਟ ਹੁੰਦਾ ਉਹ ਡਿਜ਼ਾਈਨ ਆ। ਇਸ ਦੇ ਵਿੱਚ ਆਪਾਂ ਨੂੰ ਇੱਕ ਇਹ ਵਾਲਾ ਕਲਰ ਮਿਲ ਜਾਏਗਾ, ਇਹ ਵੀ ਕਲਰ ਚੈੱਕ ਕਰੋ। ਉਸ ਤੋਂ ਬਾਅਦ ਬਲੈਕ ਸ਼ੇਡ ਆ ਜਾਏਗਾ। ਉਸ ਤੋਂ ਬਾਅਦ ਇਹ ਆ ਜਾਏਗਾ ਬਲੂ ਕਲਰ। ਉਸ ਤੋਂ ਬਾਅਦ ਇੱਕ ਇਹ ਵਾਲਾ ਕਲਰ ਆ ਜਾਏਗਾ। ਇਹਨਾਂ ਦੇ ਵਿੱਚ ਸਾਈਜ਼ ਮਿਲ ਜੂ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ। ਪ੍ਰਾਈਸ ਹੋਊਗਾ ਛੇ ਸੌ ਰੁਪਏ। ਫੁੱਲ ਲੈਂਥ ਵਾਲੇ ਆਰਟੀਕਲ ਨੇ। ਉਸ ਤੋਂ ਬਾਅਦ ਜਿਨ੍ਹਾਂ ਨੂੰ ਸਾਈਜ਼ ਚਾਹੀਦੇ ਨੇ ਵੱਡੇ ਸਾਈਜ਼, ਉਹਨਾਂ ਲਈ ਇਹ ਵਾਲੇ ਸਾਈਜ਼ ਆਉਣਗੇ triple X L, four X L size. Chest size ਹੋਊਗਾ ਇਹਨਾਂ ਦਾ ਅੜਤਾਲੀ ਇੰਚ ਤੋਂ ਲੈ ਕੇ ਪੰਜਾਹ ਇੰਚ ਤੱਕ। ਫੁੱਲ ਸਾਈਜ਼ ਦੇ ਆਰਟੀਕਲ ਨੇ ਸਾਰੇ ਤੇ ਆਲ ਓਵਰ ਦੇ ਵਿੱਚ ਪ੍ਰਿੰਟਿੰਗ ਹੋਏਗੀ ਇਹਨਾਂ ਦੀ। ਪਜਾਮੇ ਦਾ ਸਾਈਜ਼ ਤੁਸੀਂ ਚੈੱਕ ਕਰਿਓ, ਬਹੁਤ ਵੱਡੇ ਵੱਡੇ ਸਾਈਜ਼ ਨੇਗੇ ਇਹਨਾਂ ਦੇ।
ਸਾਈਜ਼ ਦੇਖੋ, ਬਹੁਤ ਹੀ ਵੱਡੇ ਸਾਈਜ਼ ਨੇਗੇ। ਜਿਨ੍ਹਾਂ ਨੂੰ ਓਵਰ ਸਾਈਜ਼ ਚਾਹੀਦੇ ਨੇ, ਪਲੱਸ ਸਾਈਜ਼, ਉਹਨਾਂ ਲਈ ਇਹ ਪੀਸ ਬਹੁਤ ਹੀ ਜ਼ਿਆਦਾ ਪਰਫੈਕਟ ਨੇ। ਇਹਨਾਂ ਦਾ ਪ੍ਰਾਈਸ ਹੋਏਗਾ ਛੇ ਸੌ ਪੰਜਾਹ ਰੁਪਏ। ਫੁੱਲ ਸਾਈਜ਼ ਦੇ ਵਿੱਚ ਹੋਏਗਾ, ਮਿਆਨੀ ਹੋਏਗੀ ਪਜਾਮੇ ਦੇ ਵਿੱਚ। ਇਹਦੇ ਵਿੱਚ ਕਲਰ ਦੇਖੋਗੇ, ਕਲਰ ਬਹੁਤ ਹੀ ਪਿਆਰੇ ਪਿਆਰੇ ਮਿਲ ਜਾਣਗੇ। ਮਸਟਰਡ ਕਲਰ ਆ ਜਾਏਗਾ, ਮਸਟਰਡ ਪ੍ਰਿੰਟ ਬਹੁਤ ਹੀ ਸੋਹਣਾ ਇਹਦੇ ਵਿੱਚ। ਉਸ ਤੋਂ ਬਾਅਦ ਇਹ ਆ ਜਾਏਗਾ ਬਲੈਕ ਦੇ ਵਿੱਚ। ਇੱਕ ਆ ਜਾਏਗਾ ਬਲੈਕ ਦੇ ਵਿੱਚ ਇਹ ਵਾਲਾ ਪੀਸ। ਇੱਕ ਆ ਜਾਏਗਾ ਬਲੈਕ ਦੇ ਵਿੱਚ ਹੋਰ ਵੱਡਾ ਪ੍ਰਿੰਟ, ਇਹ ਵੀ ਬਹੁਤ ਹੀ ਪਿਆਰਾ ਪ੍ਰਿੰਟ ਆ। ਉਸ ਤੋਂ ਬਾਅਦ ਆ ਜਾਏਗਾ black sorry navy blue colour ਦੇ ਵਿੱਚ ਪ੍ਰਿੰਟ। ਇਹ ਆ ਜਾਏਗਾ ਆਫ ਵਾਈਟ ਦੇ ਵਿੱਚ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਇਹ ਨੇ ਸਾਰੇ ਓਵਰ ਸਾਈਜ਼ ਵਾਲੇ, ਪਲੱਸ ਸਾਈਜ਼। ਇਹਨਾਂ ਦਾ ਪ੍ਰਾਈਸ ਆ ਛੇ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਇਹ ਸਾਰੇ ਸੀ ਪ੍ਰਿੰਟਡ ਦੇ ਵਿੱਚ ਤੇ ਉਸ ਤੋਂ ਬਾਅਦ ਸਟਾਰਟ ਹੋਣਗੇ ਵਰਕ ਵਾਲੇ ਪੀਸ। ਇਹਨਾਂ ਦੇ ਵਿੱਚ ਵੀ ਵੈਰਾਈਟੀ ਬਹੁਤ ਸੋਹਣੀ ਆਈ ਹੈਗੀ। ਕੁਝ ਆਰਟੀਕਲ ਨੇ ਰਿਪੀਟ ਵਾਲੇ ਜੋ ਪਹਿਲਾਂ ਤੋਂ ਚੱਲਦੇ ਆ ਰਹੇ ਨੇ, ਕੁਝ ਹੋਰ ਨਿਊ ਐਡ ਹੋਏ ਨੇ। ਸਭ ਤੋਂ ਪਹਿਲਾਂ ਇਹ ਵਾਲਾ ਆ ਜਾਏਗਾ, ਓਨਲੀ ਬਲੈਕ ਕਲਰ। ਸਾਈਜ਼ ਇਹਦੇ ਵਿੱਚ ਮਿਲ ਜਾਏਗਾ M L X L। Price ਹੋਏਗਾ ਇਹਦਾ ਸੱਤ ਸੌ ਰੁਪਏ। ਪੂਰਾ ਵਧੀਆ ਵਰਕ ਵਾਲਾ ਪੀਸ ਹੋਏਗਾ। ਪਲਾਜੋ ਦੇ ਬਾਟਮ ਦੇ ਉੱਪਰ ਵਰਕ ਬਹੁਤ ਸੋਹਣਾ ਹੋਵੇਗਾ ਇਹਦੇ। ਇਸ ਦੇ ਵਿੱਚ ਕਲਰ ਮਿਲੇਗਾ ਓਨਲੀ ਬਲੈਕ। ਇੱਕ ਹੋਰ ਰਿਪੀਟ ਵਾਲਾ ਆਰਟੀਕਲ ਹੈ ਆਫ ਵਾਈਟ ਵਾਲਾ, ਇਹਦੇ ਵਿੱਚ ਮਿਲੇਗਾ ਸਿਰਫ ਆਫ ਵਾਈਟ। ਇਹਦਾ ਵੀ ਪ੍ਰਾਈਸ ਹੋਏਗਾ ਸੱਤ ਸੌ ਰੁਪਏ। ਇਹਦੇ ਵੀ ਬਾਟਮ ਦੇ ਉੱਪਰ ਪੈਚ ਹੋਵੇਗਾ। ਤੇ ਉਸ ਤੋਂ ਬਾਅਦ ਹੋਰ ਹੈਵੀ ਵਰਕ ਦੇ ਵਿੱਚ ਆਪਾਂ ਨੂੰ ਇਹ ਵਾਲਾ ਆਰਟੀਕਲ ਮਿਲੇਗਾ। ਇਹ ਵੀ ਪੂਰੇ ਫੁੱਲ ਵਰਕ ਵਾਲਾ, ਕਾਲਰ ਦੇ ਉੱਪਰ ਵਰਕ ਪੂਰਾ ਫੁੱਲ ਹੋਏਗਾ, ਬਾਜੂ ਦੇ ਉੱਪਰ ਵਰਕ ਵਧੀਆ ਹੋਵੇਗਾ ਤੇ ਆਲ ਓਵਰ ਪੀਸ ਦੇ ਉੱਪਰ ਵਰਕ ਪੂਰਾ ਵਧੀਆ ਹੋਵੇਗਾ। ਇਹਨਾਂ ਦਾ ਪ੍ਰਾਈਸ ਹੈ ਅੱਠ ਸੌ ਪੰਜਾਹ ਰੁਪਏ। ਇਹਦਾ ਬਾਟਮ ਚੈੱਕ ਕਰੋ, ਬਾਟਮ ਦੇ ਵੀ ਨੀਚੇ ਬਹੁਤ ਵਧੀਆ ਵਰਕ ਹੋਵੇਗਾ ਇਹਦਾ। ਬਾਟਮ ਤੇ ਵਰਕ ਬਹੁਤ ਹੀ ਵਧੀਆ ਹੋਇਆ ਹੋਇਆਗਾ। Colour only black. ਇਸ ਤੋਂ ਬਾਅਦ ਨੈਕਸਟ ਇਹ ਵਾਲਾ ਡਿਜ਼ਾਈਨ, ਇਹ ਵੀ ਰਿਪੀਟ ਵਾਲਾ, ਪ੍ਰਾਈਸ ਸੇਮ ਅੱਠ ਸੌ ਪੰਜਾਹ ਰੁਪਏ। ਕਾਲਰ ਦੇ ਉੱਪਰ ਵਧੀਆ ਵਰਕ, ਕਮੀਜ਼ ਦੇ ਬਾਟਮ ਤੇ ਵਰਕ ਔਰ ਬਾਜੂ ਦੇ ਉੱਪਰ work. Colour only black, size M ਤੋਂ ਲੈ ਕੇ ਐਕਸਐਲ ਤੱਕ। ਪ੍ਰਾਈਸ ਸੇਮ ਅੱਠ ਸੌ ਪੰਜਾਹ ਰੁਪਏ। ਔਰ ਪੈਂਟ ਪਲਾਜੋ ਨਾਲ, ਪਲਾਜੋ ਦੇ ਬਾਟਮ ਤੇ ਵੀ ਵਰਕ ਪੂਰਾ ਓਕੇ ਹੋਵੇਗਾ, ਕਲਰਫੁਲ ਵਰਕ ਹੈ। ਪ੍ਰਾਈਸ ਅੱਠ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਇਸ ਵਰਕ ਤੋਂ ਹਟ ਕੇ ਕੁਝ ਆਰਟੀਕਲ ਆਏ ਨੇ ਨਿਊ ਹੈਂਡ ਵਰਕ ਵਾਲੇ ਪੀਸ। ਇਹ ਪੀਸ ਚੈੱਕ ਕਰੋ ਇੱਕ ਵਾਰ ਨੇੜੇ ਤੋਂ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਕਾਲਰ, ਕਾਲਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਡਿਟੇਲਿੰਗ ਇਹਦੀ ਬਹੁਤ ਵਧੀਆ ਦਿੱਤੀ ਹੋਈ ਆ। ਉਸ ਤੋਂ ਬਾਅਦ ਇਹ ਵਾਲਾ ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਸਾਰਾ ਇਹਦਾ ਕੰਮ ਹੋਇਆ ਹੋਇਆ। ਤੇ ਇਹ ਵਾਲਾ ਵਰਕ ਚੈੱਕ ਕਰੋ, ਸਾਰਾ ਹੈਂਡ ਵਰਕ ਵਾਲਾ ਪੀਸ ਆ, ਬਹੁਤ ਹੀ ਵਧੀਆ ਡਿਟੇਲਿੰਗ ਆ, ਬਹੁਤ ਹੀ ਜ਼ਿਆਦਾ ਵਧੀਆ ਕਾਰੀਗਰੀ ਕੀਤੀ ਹੋਈ ਹੈ ਇਹਦੇ ਉੱਪਰ। ਇਹਦੇ ਵਿੱਚ ਕਲਰ ਆਪਾਂ ਨੂੰ ਮਿਲ ਜਾਣਗੇ ਚਾਰ ਪੰਜ ਵਧੀਆ। ਤੇ ਇਹ ਇਹਦਾ ਹੋਵੇਗਾ ਪਲਾਜੋ।
ਪੈਂਟ ਪਲਾਜੋ, ਨੀਚੇ ਇਹਦੇ ਸਿੰਪਲ ਵਰਕ ਹੋਵੇਗਾ। ਇਸ ਦੇ ਵਿੱਚ ਆਪਾਂ ਨੂੰ ਸਾਈਜ਼ ਮਿਲ ਜਾਏਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਹੋਵੇਗਾ, ਇਸ ਦੇ ਵਿੱਚ ਆਪਾਂ ਨੂੰ ਇਹ ਕਲਰ ਮਿਲ ਜਾਵੇਗਾ। ਇੱਕ ਥੋੜਾ ਇਸ ਤੋਂ ਡਿਫਰੈਂਟ ਡਿਜ਼ਾਈਨ ਆਵੇਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਮਿਲ ਜਾਣਗੇ, ਜੋ ਆਪਾਂ ਵਾਈਟ ਵਾਲਾ ਚੈੱਕ ਕਰਵਾਇਆ। ਉਸ ਤੋਂ ਬਾਅਦ ਇੱਕ ਇਸ ਦੇ ਵਿੱਚ ਥੋੜਾ ਚੇਂਜ ਆ ਡਿਜ਼ਾਈਨ, ਇਹ ਵੀ ਪੀਸ ਚੈੱਕ ਕਰੋ ਤੁਸੀਂ। ਇਸ ਦੇ ਉੱਪਰ ਵੀ ਪਹਿਲਾਂ ਵਰਕ ਚੈੱਕ ਕਰੋ। ਇਹ ਸਾਰਾ ਕਾਲਰ ਹੈ ਇਹਦਾ, ਕਾਲਰ ਦੇ ਉੱਪਰ ਪੂਰਾ ਪ੍ਰੋਪਰ ਵਰਕ ਹੋਵੇਗਾ ਇਹਦੇ ਆਲ ਓਵਰ ਕਾਲਰ ਦੇ ਉੱਪਰ। ਉਸ ਤੋਂ ਬਾਅਦ ਇਹ ਪੂਰੇ ਫੁੱਲ ਦੇ ਉੱਪਰ ਆ ਜਾਏਗਾ, ਫੁੱਲ ਕਮੀਜ਼ ਦੇ ਉੱਪਰ ਵਰਕ, ਉਹ ਵੀ ਚੈੱਕ ਕਰ ਸਕਦੇ ਹੋ। ਇਹ ਵੀ ਸਾਰਾ ਹੈਂਡ ਵਰਕ ਦੇ ਨਾਲ ਹੋਇਆ ਹੋਇਆ ਕੰਮ। ਉਸ ਤੋਂ ਬਾਅਦ ਇਹ ਜਿਹੜਾ ਪਲਾਜੋ ਇਹਦਾ, ਇਹਦੇ ਬਾਟਮ ਦੇ ਉੱਪਰ ਥੋੜਾ ਸਿੰਪਲ ਵਰਕ ਹੋਵੇਗਾ। ਇਸ ਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ। ਮਹਿੰਦੀ ਕਲਰ ਆ ਜਾਏਗਾ, ਇੱਕ ਇਹ ਆ ਜਾਏਗਾ ਕਲਰ, ਇੱਕ ਆ ਜਾਏਗਾ ਇਸ ਦੇ ਵਿੱਚ ਬਲੂ ਕਲਰ। ਇਹਨਾਂ ਦਾ ਪ੍ਰਾਈਸ ਆ ਨੌ ਸੌ ਪੰਜਾਹ ਰੁਪਏ। ਸਾਈਜ਼ ਇਹਦੇ ਵਿੱਚ ਹੈਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ, ਤਿੰਨ ਸਾਈਜ਼ ਨੇਗੇ। ਪ੍ਰਾਈਸ ਨੌ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਹੋਰ ਵਰਕ ਦੇ ਵਿੱਚ ਇੱਕ ਇਹ ਵਾਲਾ ਨਵਾਂ ਆਰਟੀਕਲ ਹੈ, ਇਹ ਵੀ ਚੈੱਕ ਕਰੋ। ਗਲੇ ਤੋਂ ਲੈ ਕੇ ਨੀਚੇ ਤੱਕ ਪੂਰਾ ਵਧੀਆ ਵਰਕ ਹੋਏਗਾ। ਕਲਰ ਵੀ ਇਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਆਪਾਂ ਨੂੰ ਮਿਲ ਜਾਣਗੇ। ਸਾਈਜ਼ ਇਹਦੇ ਵਿੱਚ ਵੀ ਮਿਲ ਜਾਵੇਗਾ ਆਪਾਂ ਨੂੰ ਐਲ ਤੋਂ ਲੈ ਕੇ ਡਬਲ ਐਕਸਲ ਤੱਕ। ਸਾਰਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਨੀਚੇ ਵੀ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸਾਰਾ ਵਰਕ ਹੈ। ਉਸ ਤੋਂ ਬਾਅਦ ਬਾਜੂ ਦੇ ਉੱਪਰ ਵੀ ਵਰਕ ਚੈੱਕ ਕਰੋ। ਸਾਰਾ ਕਟਿੰਗ ਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਹੋਈ ਇਹਦੀ, ਬਹੁਤ ਹੀ ਵਧੀਆ ਸਾਰਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ ਇਹਦੇ ਉੱਪਰ। ਤੇ ਇਸ ਤੋਂ ਬਾਅਦ ਆ ਜਾਏਗਾ ਇਹਦਾ ਨੀਚੇਲਾ ਪਲਾਜੋ। ਬਾਟਮ ਦੇ ਉੱਪਰ ਵਰਕ ਚੈੱਕ ਕਰੋ, ਬਹੁਤ ਹੀ ਵਧੀਆ ਵਰਕ ਆ ਬਾਟਮ ਦੇ ਉੱਪਰ। ਆਲ ਓਵਰ ਹੋਵੇਗਾ, ਬੈਕ ਔਰ ਫਰੰਟ। ਪਲਾਜੋ ਦੇ ਵਿੱਚ ਹੋਏਗੀ ਮਿਆਨੀ, ਸਾਈਜ਼ ਦਾ ਨੋ ਨੋ ਇਸ਼ੂ। ਇਸ ਦੇ ਵਿੱਚ ਵੀ ਕਲਰ ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਨੇ। ਬਲੈਕ ਕਲਰ, ਬਲੈਕ ਕਲਰ ਦੇ ਉੱਪਰ ਗੋਲਡਨ ਕਢਾਈ, ਬਹੁਤ ਉੱਠਦਾ ਪੀਸ ਇਹ ਵਾਲਾ। ਉਸ ਤੋਂ ਬਾਅਦ ਆ ਜਾਏਗਾ ਗ੍ਰੀਨ ਕਲਰ, ਮਹਿੰਦੀ ਸ਼ੇਡ। ਉਸ ਤੋਂ ਬਾਅਦ ਆ ਜਾਏਗਾ ਬਲੂ ਕਲਰ। ਚਾਰ ਕਲਰ ਨੇ ਇਹਦੇ ਵਿੱਚ। ਸਾਈਜ਼ ਮਿਲ ਜਾਏਗਾ ਐਲ ਤੋਂ ਲੈ ਕੇ ਡਬਲ ਐਕਸਲ ਦਾ। ਪ੍ਰਾਈਸ ਹੋਏਗਾ ਨੌ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਵਰਕ ਦੇ ਵਿੱਚ ਹੀ ਵੱਡੇ ਸਾਈਜ਼ ਦੇ ਵਿੱਚ ਇੱਕ ਨਵਾਂ ਆਰਟੀਕਲ ਆਇਆ। ਇਹ ਟ੍ਰਿਪਲ ਐਕਸਲ ਸਾਈਜ਼, ਬਹੁਤ ਹੀ ਵਧੀਆ ਸਾਈਜ਼ ਆ, ਪ੍ਰੋਪਰ ਸਾਈਜ਼ ਆ। ਵਰਕ ਚੈੱਕ ਕਰੋ ਤੁਸੀਂ। ਜਿਨ੍ਹਾਂ ਨੂੰ ਸਾਈਜ਼ ਵੀ ਵੱਡਾ ਚਾਹੀਦਾ ਔਰ ਪੀਸ ਵੀ ਵਧੀਆ ਫੈਂਸੀ ਚਾਹੀਦਾ, ਉਹਨਾਂ ਲਈ ਇਹ ਆਰਟੀਕਲ ਬਿਲਕੁਲ ਪਰਫੈਕਟ ਹੈ। ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ ਤਿੰਨ। ਇਹਦਾ ਤੁਸੀਂ ਬਾਟਮ ਵੀ ਚੈੱਕ ਕਰ ਸਕਦੇ ਹੋ।
ਸਾਈਜ਼ ਪੂਰੇ ਵਧੀਆ ਨੇ, ਪ੍ਰੋਪਰ ਸਾਈਜ਼ ਨੇ, ਤੁਸੀਂ ਚੈੱਕ ਕਰੋ। ਪਲਾਜ਼ੋ ਬਹੁਤ ਹੀ ਵੱਡੇ ਸਾਈਜ਼ ਦੇ ਵਿੱਚ ਇਹਦਾ, ਜਿਨ੍ਹਾਂ ਨੂੰ ਟ੍ਰਿਪਲ ਐਕਸਲ, ਫੋਰ ਐਕਸਲ size ਆਉਂਦਾ, ਉਹਨਾਂ ਲਈ ਇਹ ਸਾਈਜ਼ ਬਿਲਕੁਲ ਪਰਫੈਕਟ ਆ। ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ ਤਿੰਨ। ਇੱਕ ਇਹ ਵਾਲਾ ਕਲਰ ਆ ਜਾਏਗਾ, ਇੱਕ ਆ ਜਾਏਗਾ ਮਹਿੰਦੀ ਕਲਰ। ਇਹਨਾਂ ਦਾ ਪ੍ਰਾਈਸ ਵੀ ਹੋਵੇਗਾ ਨੌ ਸੌ ਪੰਜਾਹ ਰੁਪਏ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਔਰ ਸ਼ਾਪ ਤੋਂ ਆ ਕੇ ਵੀ ਲਿਆ ਸਕਦੇ ਹੋ। ਤੇ ਸਟਾਕ ਦੀ ਗੱਲ ਕਰੀਏ, ਸਟਾਕ ਆਪਣੇ ਕੋਲ ਅੱਜ ਤਰੀਕ ਹੈਗੀ ਆ ਬਾਈ ਅਗਸਤ ਦੋ ਹਜ਼ਾਰ ਪੱਚੀ ਤੇ ਸਟਾਕ ਜ਼ਿਆਦਾਤਰ ਆਪਣੇ ਕੋਲ ਹੁੰਦਾਗਾ ਤਕਰੀਬਨ ਇੱਕ ਹਫ਼ਤੇ ਤੱਕ। ਸੋ ਜਿਹੜਾ ਵੀ ਆਉਂਦਾਗਾ, ਪਲੀਜ਼ ਡੇਟ ਇੱਕ ਵਾਰ ਚੈੱਕ ਕਰਕੇ ਆਇਆ ਕਰੋ ਤੇ ਜਦੋਂ ਵੀ ਤੁਸੀਂ ਆਉਣਾਗਾ, ਇੱਕ ਵਾਰ ਕਾਲ ਕਰਕੇ ਕਨਫਰਮ ਕਰਕੇ ਜ਼ਰੂਰ ਆਇਓ, ਕਿਉਂਕਿ ਕਈ ਭੈਣਾਂ ਹੁੰਦੇ ਨੇ ਜਿਹੜੀਆਂ ਦੂਰ ਤੋਂ ਆਉਂਦੀਆਂ ਨੇ ਤੇ ਇੱਥੇ ਆ ਕੇ ਨਾਰਾਜ਼ ਹੋਣਾ ਪੈਂਦਾ, ਉਹ ਸਾਨੂੰ ਵੀ ਬਹੁਤ ਬੁਰਾ ਲੱਗਦਾ ਇਸ ਤਰ੍ਹਾਂ। ਤਾਂ ਪਲੀਜ਼ ਇੱਕ ਵਾਰ ਆਉਣ ਤੋਂ ਪਹਿਲਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਕਨਫਰਮ ਜ਼ਰੂਰ ਕਰ ਲਿਆ ਕਰੋ ਕਿ ਇਹ ਵਾਲਾ ਆਰਟੀਕਲ ਇਸ ਟਾਈਮ ਆਪਾਂ ਨੂੰ ਸ਼ੌਪ ਦੇ ਉੱਪਰ ਅਵੇਲੇਬਲ ਮਿਲ ਜੂ ਜਾਂ ਨਹੀਂ। ਇੱਦਾਂ ਫਿਰ ਤੁਹਾਡਾ ਵੀ ਟਾਈਮ ਖਰਾਬ ਹੁੰਦਾ ਤੇ ਸਾਨੂੰ ਵੀ ਬੁਰਾ ਲੱਗਦਾ। ਤਾਂ ਪਲੀਜ਼ ਇੱਕ ਵਾਰ ਕਨਫਰਮ ਕਰਕੇ ਸ਼ੌਪ ਤੇ ਆਵੋ, ਕਾਲ ਕਰਕੇ ਹੀ ਸ਼ੌਪ ਦੇ ਉੱਪਰ ਆਵੋ। ਤੇ ਬਾਕੀ ਜੇਕਰ ਤੁਸੀਂ ਹੁਣੀ ਵੀਡੀਓ ਚੈੱਕ ਕਰ ਰਹੇ ਹੋ ਤਾਂ ਸਾਰੇ ਆਰਟੀਕਲ ਇਸ ਟਾਈਮ ਅਵੇਲੇਬਲ ਹੈਗੇ ਨੇ ਆਪਣੇ ਕੋਲ। ਜੇ ਆਨਲਾਈਨ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਦਿੱਤੇ ਗਏ ਨੰਬਰ ਦੇ ਉੱਪਰ WhatsApp ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਇਦਾਂ ਦੇ ਆਪਣੇ ਹੋਰ ਅਪਡੇਟਸ ਲਈ ਪੇਜ ਨੂੰ ਕਰ ਲਓ follow. Thank you so much.